ਕੀ ਸਾਡੇ ਡੌਗਸ ਇੱਕ ਅਧੀ ਤੇ ਦਿੱਪਟਰ ਮੈਸਜ ਨਸਲ ਨੇ ਉਹ ਅਲੱਗ-ਅਲੱਗ ਨਸਲ ਹੈ ਅਸੀਂ ਇਹਦੇ ਤੇ ਮਤਲਬ ਇਹਦਾ ਸ਼ੌਂਕ ਰੱਖਦੇ ਆ ਸਾਡੇ ਡੌਗਸ ਦੋ ਜਗ੍ਹਾ ਤੇ ਹੁੰਦੇ ਆ ਕੋਟਲੀ ਐਬਲੂ ਤੇ ਬਰਗਾੜੀ ਜਿਹੜੀ ਤਾਂ ਗੱਤੀ ਬਰੀਡ ਹੈ ਜੀ ਉਹਦੀ ਹਾਈਟ ਚੱਲ ਜਾਂਦੀ ਆ ਅਰਾਊਂਡ 34 ਇੰਚ ਦੇ ਕਰ ਤੇ ਜਿਹੜੀ ਦਿੱਪਟਰ ਮੈਸਜ ਹੈ ਉਹਦੀ ਹਾਈਟ 30 31 ਇਹ ਪੰਜਾਬ ਦੀ ਨਸਲ ਨਹੀਂ ਹੈਗੀ ਕਿ ਇਹ ਬੇਸਿਕਲੀ ਮਤਲਬ ਹਿਮਾਲਿਆਨ ਰੇਂਜ ਉਹਦੇ ਵਿੱਚ ਸੀ ਕਹ ਲੋ ਤਿੱਬਤ ਦੀ ਤਿੱਬਤ ਦਾ ਏਰੀਆ ਨੇਪਾਲ ਦਾ ਏਰੀਆ ਇਹ ਉੱਥੋਂ ਦੀ ਨਸਲ ਹੈ ਜੀ ਕੋਈ ਬੰਦਾ ਇਹ ਸਵਾਲ ਕਰਦਾ ਵੀ ਇਹਦੀ ਕਿੰਨੀ ਖਰਾਕ ਇਹਦੀ ਨਾਰਮਲ ਖਰਾਕ ਹੀ ਹੈ ਜੀ ਨਹੀਂ ਲੱਸੀ ਵਾਲਿਆ ਮਤਲਬ ਚੰਗੀ ਦਹੀਂ ਚੰਗੀ ਲੱਸੀ ਇਹਨਾਂ ਨੂੰ ਮਿਲਦੀ ਹੋਵੇ ਚੰਗੀਆਂ ਮਤਲਬ ਕੋਈ ਬਹੁਤ ਜ਼ਿਆਦਾ ਖਰਾਕ ਨਹੀਂ ਹੈਗੀ ਦੇਖ ਲੋ ਨਾਰਮਲ ਜੀ ਮਤਲਬ ਜੇਕਰ ਹੋਵੇ ਜਾਂ ਹੋਰ ਹੋਵੇ ਇਹਨਾਂ ਸੋਸਟੇ ਇਹ ਪ੍ਰੇਨ ਨਿਗਿਤ ਜਿਵੇਂ ਕਿ ਮਰੀ ਵੈਸੀ ਇੰਡੀਅਨ ਇੰਟੈਲੀਜੈਂਟ ਹੈ ਕਿ ਇਹ مالک ਪ੍ਰਤੀ ਫੈਮਲੀਪਤੀ ਬੜੇ ਪਸਾੜਾ ਸ਼ੇਰਾਂ ਵਰਗੇ ਮੂੰਹ ਵਾਲੇ ਕੁੱਤੇ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਮੇਲਾ ਮਾਗੀ ਦੇ ਉੱਪਰ ਲੱਗਦੀ ਵਿਸ਼ੇਸ਼ ਕੋੜਾ ਮੰਡੀ ਦੇ ਵਿੱਚ ਆਪਣੇ ਆਪਣੇ ਘੋੜਿਆਂ ਦੇ ਨਾਲ ਪਹੁੰਚਦੇ ਨੇ ਕਈ ਜ਼ਿਮੀਦਾਰ ਜੋ ਕਿ ਆਪਣੇ ਵੱਖ-ਵੱਖ ਕਿਸਮ ਦੇ ਕੁੱਤਿਆਂ ਨੂੰ ਲੈ ਕੇ ਵੀ ਇਸ ਘੋੜਾ ਮੰਡੀ ਦੇ ਵਿੱਚ ਪਹੁੰਚੇ ਨੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸਾਨ ਸੁਬੇਗ ਸਿੰਘ ਦੇ ਗੱਦੀ ਨਸਲ ਦੇ ਤੇ ਤਿੱਬਤੀ ਨਸਲ ਦੇ ਕੁੱਤਿਆਂ ਦੀ ਜੋ ਕਿ ਆਪਣੇ ਦਾਦੇ ਅਤੇ ਪਰਦਾਦੇ ਦੇ ਸਮੇਂ ਤੋਂ ਇਹਨਾਂ ਕੁੱਤਿਆਂ ਨੂੰ ਪਾਲ ਰਹੇ ਨੇ ਹਾਲਾਂਕਿ ਇਹਨਾਂ ਨੂੰ ਕੁੱਤਿਆਂ ਨੂੰ ਪਾਲਣ ਦਾ ਸ਼ੌਂਕ ਹੈ ਪਰ ਇਹਨਾਂ ਕੁੱਤਿਆਂ ਤੋਂ ਉਹ ਕਮਾਈ ਵੀ ਕਰ ਰਹੇ ਨੇ ਤੇ ਆਪਣਾ ਸ਼ੌਂਕ ਵੀ ਪੂਰਾ ਕਰ ਰਹੇ ਨੇ ਸੁਭੇਗ ਸਿੰਘ ਨੇ ਦੱਸਿਆ ਕਿ ਤਿੱਬਤੀਅਨ ਮੈਸਚਿਫ ਅਤੇ ਗੱਦੀ ਨਸਲ ਦੇ ਕੁੱਤੇ ਨੂੰ ਉਹ ਕਾਫੀ ਸਮੇਂ ਤੋਂ ਪਾਲ ਰਹੇ ਨੇ ਇਹ ਜੋ ਗੱਦੀ ਨਸਲ ਦੇ ਕੁੱਤੇ ਨੇ ਇਹਨਾਂ ਦਾ ਪਰਿਵਾਰ ਤੇ ਨਾਲ ਬਹੁਤ ਹੀ ਪਿਆਰ ਰਹਿੰਦਾ ਹੈ ਘਰ ਦੀ ਰਾਖੀ ਦੇ ਲਈ ਇਹ ਬਹੁਤ ਹੀ ਵਧੀਆ ਬਰੀਡ ਹੈ ਇੰਡੀਆ ਦੀ ਬਰੀਡ ਹੋਣ ਕਰਕੇ ਸੁਭੇਗ ਸਿੰਘ ਇਸ ਬਰੀਡ ਨੂੰ ਕਾਫੀ ਜ਼ਿਆਦਾ ਪ੍ਰਮੋਟ ਕਰ ਰਹੇ ਨੇ ਘਰ ਅਤੇ ਪਰਿਵਾਰ ਦੀ ਰਾਖੀ ਦੇ ਲਈ ਇਹ ਇੱਕ ਇੰਟੈਲੀਜੈਂਟ ਤੇ ਵਧੀਆ ਨਸਲ ਹੈ ਰਫ ਐਂਡ ਟਫ ਨਸਲ ਹੈ ਜੋ ਕਿ ਜਲਦ ਬਿਮਾਰ ਵੀ ਨਹੀਂ ਹੁੰਦੀ ਤੇ ਡਾਕਟਰਾਂ ਦੇ ਖਰਚੇ ਤੋਂ ਵੀ ਬਚਾਉਂਦੀ ਹੈ ਖੁਰਾਕ ਦੀ ਚੱਕਰ ਗੱਲ ਕਰੀਏ ਤਾਂ ਚੰਗੀ ਦਹੀਂ ਅਤੇ ਲੱਸੀ ਦੇ ਨਾਲ ਹੀ ਇਸ ਨਸਲ ਨੂੰ ਪਾਲਿਆ ਜਾਂਦਾ ਹੈ ਜੇਕਰ ਇਸ ਨਸਲ ਨੂੰ ਪਿਆਰ ਨਾਲ ਰੱਖਿਆ ਜਾਵੇ ਤਾਂ ਪਰਿਵਾਰ ਅਤੇ ਮਾਲਕ ਦੇ ਨਾਲ ਬਹੁਤ ਹੀ ਵਫਾਦਾਰੀ ਤੇ ਪਿਆਰ ਕਰਨ ਵਾਲੀ ਨਸਲ ਹੈ ਅੱਜ ਦੇ ਸਮੇਂ ਦੇ ਵਿੱਚ ਨੌਜਵਾਨ ਵਿਦੇਸ਼ ਵੱਲ ਜਾ ਰਹੇ ਨੇ ਪਰ ਜੇਕਰ ਕੁੱਤਿਆਂ ਨੂੰ ਪਾਲਣ ਦਾ ਸ਼ੌਂਕ ਰੱਖਿਆ ਜਾਵੇ ਤਾਂ ਇਸ ਕਿੱਤੇ ਦੇ ਵਿੱਚ ਵਧੀਆ ਕਮਾਈ ਕੀਤੀ ਜਾ ਸਕਦੀ ਹੈ ਪਿੰਡ ਮੇਰਾ ਬਰਗਾੜੀ ਹੈ ਇਹ ਸਾਡੇ ਡੌਗਸ ਇੱਕ ਅਧੀ ਤੇ ਤਿਤਰ ਮੈਸੇਜ ਨਸਲ ਇਹਨੂੰ ਅਲੱਗ-ਅਲੱਗ ਨਸਲ ਹੈ ਅਸੀਂ ਇਹਦੇ ਤੇ ਮਤਲਬ ਇਹਦਾ ਸ਼ੌਂਕ ਰੱਖਦੇ ਹਾਂ ਸਾਡੇ ਡੌਗਸ ਦੋ ਜਗ੍ਹਾ ਤੇ ਹੁੰਦੇ ਐ ਕੋਟਲੀ ਬਲੂ ਤੇ ਬਰਗਾੜੀ ਕਿੰਨੀ ਹਾਈਟ ਐ ਕਿਹੋਦੀ ਨਸਲ ਐ ਕੀ ਕੀ ਖਰਾਜ ਐ ਜਿਹੜੀ ਤਾਂ ਗੱਦੀ ਬਰੀਡ ਐ ਜੀ ਉਹਦੀ ਹਾਈਟ ਚੱਲ ਜਾਂਦੀ ਆ ਅਰਾਊਂਡ 34 ਇੰਚ تک ਤੇ ਜਿਹੜੀ ਦਿੱਪਟਨ ਯੂਨੀਵਰਸਿਟੀ ਫਾ ਉਹਦੀ ਹਾਈਟ 30 31 ਮੈਕਸ ਕੁਲਾਬੀ ਤੇ ਨਸਲ ਹੁੰਦੀ ਹੈ ਜਾਂ ਬਾਹਰ ਦੀ ਨਸਲ ਨਹੀਂ ਪੰਜਾਬ ਤੁਸੀਂ ਕਿਵੇਂ ਮਨ ਵਿੱਚ ਆਏ ਤੁਸੀਂ ਇਹ ਪੰਜਾਬ ਦੀ ਨਸਲ ਨਹੀਂ ਹੈਗੀ ਜੀ ਇਹ ਬੇਸਿਕਲੀ ਮਤਲਬ ਹਿਮਾਲਿਆਨ ਰੇਂਜ ਉਹਦੇ ਵਿੱਚ ਸੀ ਕਹੋ ਤਿੱਬਤ ਦੀ ਵੀ ਤਿੱਬਤ ਦਾ ਏਰੀਆ ਨੇਪਾਲ ਦਾ ਏਰੀਆ ਇਹ ਉੱਥੋਂ ਦੀ ਨਸਲ ਹੈ ਜੀ ਇਹ ਸਾਡੇ ਕੋਲ ਮੇਰੇ ਪਰਦਾਦਾ ਜੀ ਨੇ ਮਤਲਬ ਉਹਨਾਂ ਨੂੰ ਸ਼ੌਂਕ ਸੀ ਉਹ ਉਦੋਂ ਦੀ ਚੱਲਦੀ ਆ ਰਹੀ ਹੈ ਜੀ ਆਹ ਦੀ ਗੱਲ ਮੈਨੂੰ ਵੀ ਇਸੇ ਨਸਲ ਦਾ ਸ਼ੌਂਕ ਹੈ ਸੀ ਕਦੇ ਕੋਈ ਹੋਰ ਨਸਲ ਨਹੀਂ ਰੱਖੀ ਕਿਉਂਕਿ ਰਾਖੀ ਦੇ ਲਈ ਇਹ ਬਹੁਤ ਹੀ ਜ਼ਿਆਦਾ ਵਧੀਆ ਲਾਇਲ ਤੇ ਇੰਟੈਲੀਜੈਂਟ ਬਹੁਤ ਜ਼ਿਆਦਾ ਇੰਟੈਲੀਜੈਂਟ ਨਸਲ ਹੈ ਤੇ ਰਾਖੀ ਤੇ ਲਈ ਇਹ ਬਹੁਤ ਵਧੀਆ ਹੈ ਇਸ ਲਈ ਕਰਕੇ ਅਸੀਂ ਤਾਂ ਇਹੀ ਰੱਖੀ ਹੈ ਇੱਕ ਰਾਫ ਐਂਡ ਟਫ ਬਰੀਡ ਹੈ ਛੇਤੀ ਬਿਮਾਰ ਨਹੀਂ ਹੁੰਦੀ ਜਿਹਦੇ ਕਰਨ ਮਤਲਬ ਆਪਾਂ ਨੂੰ ਵੀ ਇਹ ਨਹੀਂ ਹੈਗਾ ਕਿ ਡਾਕਟਰ ਦੇ ਬਾਹਲਾ ਜਾਣਾ ਪੈਂਦਾ ਫਿਰ ਇੰਡੀਆ ਦੀ ਬਰੀਡ ਹੈ ਉਹ ਕਹਿੰਦੇ ਵੀ ਹਰ ਚੀਜ਼ ਅੱਜਕੱਲ ਚੱਲਿਆ ਪ੍ਰਮੋਟ ਇੰਡੀਆ ਪ੍ਰਮੋਟ ਇੰਡੀਆ ਤਾਂ ਆਪਾਂ ਨੂੰ ਇਹ ਵੀ ਆਪਦੀ ਨਸਲ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ ਜੋ ਜੋ ਆਪਣੀ ਪ੍ਰਾਣੀ ਇੰਡੀਆ ਦੀ ਨਸਲ ਹੈ ਇਹ ਖਰਾਕ ਕੀ ਜਾਂਦੀ ਤੇ ਜਿਸ ਦਾ ਨੌਜਵਾਨ ਪੀੜੀ ਬਾਹਰ ਜਾ ਰਹੀ ਹੈ ਤੁਸੀਂ ਖੇਤੀ ਕਰਕੇ ਪੰਜਾਬ ਵਿੱਚ ਇਸ ਤਰ੍ਹਾਂ ਦਾ ਵਪਾਰ ਖਰਾਕ ਤਾਂ ਦੇਖੋ ਜੀ ਇਹਦੇ ਸਾਈਜ਼ ਦੇਖ ਕੇ ਅਕਸਰ ਹੀ ਹਰ ਕੋਈ ਬੰਦਾ ਇਹ ਸਵਾਲ ਕਰਦਾ ਵੀ ਇਹਦੀ ਕਿੰਨੀ ਖ ਇਹਦੀ ਨਾਰਮਲ ਖਰਾਕ ਹੀ ਹੈ ਜੀ ਦਹੀਂ ਲੱਸੀ ਵਾਲਿਆ ਮਤਲਬ ਚੰਗੀ ਦਹੀਂ ਚੰਗੀ ਲੱਸੀ ਇਹਨਾਂ ਨੂੰ ਮਿਲਦੀ ਹੋਵੇ ਚੰਗੀਆਂ ਮਤਲਬ ਕੋਈ ਬਹੁਤ ਜ਼ਿਆਦਾ ਖਰਾਕ ਨਹੀਂ ਹੈਗੀ ਦੇਖੋ ਨਾਰਮਲ ਜੀ ਮਤਲਬ ਕੋਈ ਖਰਾਕ ਦੀ ਗੱਲ ਕੀਤੀ ਇਹਨਾਂ ਦੀ ਇੰਟੈਲੀਜੈਂਸ ਦੀ ਗੱਲ ਕੀਤੀ ਪਰ ਇਹਨਾਂ ਨੂੰ ਟ੍ਰੇਨਿੰਗ ਕਿਸ ਤਰ੍ਹਾਂ ਪਰ ਦੇਖੋ ਇਹ ਇਹ ਬਰੀ ਟ੍ਰੇਨ ਨਹੀਂ ਹੋ ਸਕਦੀ ਜੇ ਤੁਸੀਂ ਕਹੋਗੇ ਕਿ ਜਿਵੇਂ ਜਮਾਸ਼ਾਫਟ ਹੋ ਗਏ ਜਾਂ ਹੋਰ ਹੋ ਗਿਆ ਨਸਰਤ ਇਹ ਟ੍ਰੇਨ ਨਹੀਂ ਕੀਤੀ ਜਿਵੇਂ ਕਿ ਬੜੀ ਵੈਸੀ ਇੰਡੀਅਨ ਇੰਟੈਲੀਜੈਂਟ ਹੈ ਕਿ ਇਹ ਮਾਲਕ ਪ੍ਰਤੀ ਫੈਮਲੀ ਪ੍ਰਤੀ ਬੜੇ ਵਫਾਦਾਰ ਨੇ ਬੜਾ ਮੈਥ ਫਲਾਇਆ ਜਾਂਦਾ ਕਿ ਇਹ ਨਸਲ ਕਰਦੇ ਨੂੰ ਪਾਈ ਜਾਂਦੀ ਹੈ ਉਹ ਥੋੜੇ ਰੱਖ-ਰਖਾਵ ਤੇ ਆ ਕੋਈ ਵੀ ਨਸਲ ਆ ਤੁਸੀਂ ਕਿਵੇਂ ਰੱਖਦੇ ਹੋ ਦੇਖੋ ਜੇ ਤੁਸੀਂ ਪਿਆਰ ਨਾਲ ਕਿਸੇ ਚੀਜ਼ ਨੂੰ ਰੱਖਿਆ ਤਾਂ ਬਹੁਤ ਇੰਟੈਲੀਜੈਂਟ ਬਹੁਤ ਵਧੀਆ ਹੁਣ ਵੀ ਬਾਹਰਲੇ ਬੰਦੇ ਉਹਨਾਂ ਨੇ ਵੜ ਨਹੀਂ ਦੇਣ ਤੇ ਆਪ ਦੇ ਮਤਲਬ ਘਰ ਦੇ ਬੰਦੇ ਨੂੰ ਕੋਈ ਜਿਸ ਤਰ੍ਹਾਂ ਤੁਸੀਂ ਖੇਤੀ ਕਰਦੇ ਹੋ ਖੇਤੀ ਕਰਦੇ ਹੋ ਤੇ ਹੁਣ ਜੋ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ ਤੁਸੀਂ ਪੰਜਾਬ ਵਿੱਚ ਇਸ ਤਰ੍ਹਾਂ ਦਾ ਦੇਖੋ ਮੈਨੂੰ ਇਸ ਦਾ ਸ਼ੌਕ ਹੈ ਜੀ ਸ਼ੌਕ ਦੇ ਨਾਲ-ਨਾਲ ਆਪਾਂ ਮਤਲਬ ਜੀ ਕਿਸੇ ਵੀ ਚੀਜ਼ ਦਾ ਸ਼ੌਕ ਪਾਲਦੇ ਆ ਵਾਧਾ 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 ਇੱਕ ਉਦੀ ਬਰੀਡਿੰਗ ਕਰਨ ਲੱਗੇ ਤਾਂ ਇਸ ਸਾਈਡ ਆ ਗਏ ਬਹੁਤ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਵੀ ਹਰ ਬੰਦੇ ਨੂੰ ਕਿਸੇ ਨਾ ਕਿਸੇ ਚੀਜ਼ ਦਾ ਤਾਂ ਸ਼ੌਂਕ ਹੋਣਾ ਜ਼ਰੂਰੀ ਹੈ ਸ਼ੌਂਕ ਹੋਊਗਾ ਤਾਂ ਬੰਦਾ ਇਹਦਾ ਮਾਣ ਆ ਸੇ ਪਾਸੇ ਨਹੀਂ ਭਟਕਦਾ ਮਤਲਬ ਚੰਗਾ ਸ਼ੌਂਕ ਕਿਸੇ ਤਰ੍ਹਾਂ ਦਾ ਵੀ ਜ਼ਰੂਰੀ ਨਹੀਂ ਵੀ ਤੁਸੀਂ ਡੌਗਸ ਦੇ ਜਾਂ ਕਿਸੇ ਵੀ ਚੀਜ਼ ਦਾ ਸ਼ੌਂਕ ਹੋਣਾ ਬਹੁਤ ਜ਼ਰੂਰੀ ਹੈ ਭਾਈ ਬਿਜ਼ਨਸ ਕਿੰਨੇ ਟਾਈਮ ਤੋਂ ਕਰ ਰਹੇ ਬਿਜ਼ਨਸ ਦਾ ਮਤਲਬ ਪਾਰਟਿਕੁਲਰਲੀ ਅਸੀਂ ਬਿਜ਼ਨਸ ਬਣੋ ਦਾ ਮਤਲਬ ਇਹ ਕੰਮ ਨਹੀਂ ਹੈਗਾ ਸਾਨੂੰ ਇਸ ਨਸਲ ਦਾ ਸ਼ੌਂਕ ਹੈ ਅਸੀਂ ਨਸਲ ਤੇ ਕੰਮ ਕਰਨਾ ਚਾਹੁੰਦੇ ਆ ਮੈਨੂੰ ਆਇਆ ਕਿ ਇਸ ਨਸਲ ਨੂੰ ਪ੍ਰਮੋਟ ਕੀਤਾ ਜਾਵੇ ਚੰਗੀ ਚੀਜ਼ ਲੋਕਾਂ ਤੱਕ ਪਹੁੰਚੇ ਜੀ ਡੌਗ ਦਾ ਤੇ ਲੈ ਕੇ ਆਏ ਹਾਂ ਕਿੰਨੀ ਹਾਈਟ ਦੇ ਆ ਕਿੰਨੀ ਉਮਰ ਦੇ ਆ ਇਹ ਜਿਹੜਾ ਸਾਡੇ ਕੋਲ ਡੌਗਸ ਹੈ ਇਹਦੇ ਵਿੱਚ ਇੱਕ ਡੌਗ ਆ ਜਿਹੜਾ ਬਲੈਕ ਕਲਰ ਦਾ ਡੌਗ ਹੈ ਜੀ ਉਹ ਅਸੀਂ 2 ਸਾਲ ਪਹਿਲਾਂ ਬਰਨਾਲੇ ਸਿਰਫ ਏਹੀ ਨਸਲ ਦਾ ਨੂੰ ਪ੍ਰਮੋਟ ਕਰਨ ਲਈ ਅਸੀਂ 15-20 ਜਾਣਿਆਂ ਨੇ ਉਪਰਾਲਾ ਕੀਤਾ ਸੀਗਾ ਕਿ ਇਹਦਾ ਡੌਗ ਸ਼ੋ ਸਪੈਸ਼ਲ ਕਰਵਾਇਆ ਸੀ ਸਪੈਸ਼ਲਟੀ ਇਹਦੇ ਤੇ ਹੀ ਸੀ ਸਿਰਫ ਇਹੀ ਨਸਲ ਗੱਦੀ ਤੇ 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 ਮੈਸੇਜ ਤੇ ਸ਼ੋ ਕਰਵਾਇਆ ਸੀ ਉਸ ਸ਼ੋਅ ਦੇ ਵਿੱਚ ਅਸੀਂ ਹਾਈਟ ਦਾ ਕੰਪੀਟੀਸ਼ਨ ਰੱਖਿਆ ਸੀ ਤਾਂ ਕਿ ਜਿਹੜੇ ਵੀ ਕਈ ਵਾਰੀ ਬੰਦੇ ਦੇ ਕੋਲ ਘਰੇ ਡੌਗ ਹੁੰਦਾ ਉਹਨੂੰ ਲੱਗਦਾ ਕਿ ਦੂਜਿਆਂ ਕੋਲ ਤਾਂ ਹਰ ਬੰਦੇ ਕਹਿੰਦਾ ਮੇਰੇ ਕੋਲ ਇੰਨੇ ਇੰਚ ਦਾ ਮੇਰੇ ਕੋਲ ਇੰਨੀ ਹਾਈਟ ਦਾ ਵੀ ਉਹਨਾਂ ਨੂੰ ਇਹ ਨਾ ਲੱਗੇ ਵੀ ਖਣੀ ਸਾਡੇ ਕੋਲ ਮਾੜੀ ਚੀਜ਼ਾਂ ਸੀ ਸ਼ੋਅ ਕਰਵਾਇਆ ਸੀ ਉਥੇ ਹਾਈਟ ਕੰਪੀਟੀਸ਼ਨ ਕਰਵਾਇਆ ਸੀ ਉਹਦੇ ਵਿੱਚ 33 ਐਂਡ ਹਾਫ ਇੰਚ ਔਨ ਸਕੇਲ ਇਹਦੀ ਹਾਈਟ ਆਈ ਸੀ ਤੇ 10000 ਰੁਪਏ ਇਹਨੇ ਇਨਾਮ ਜਿੱਤੇ ਸੀ 10000 ਰੁਪਏ ਇਹਦੀ ਮਤਲਬ ਮੇਰੇ ਕੋਲ ਸਿਸਟਰ ਆਉਣੇ ਜਿੱਤੇ ਸੀ ਇਹਦਾ ਫਾਦਰ ਵੀ ਸਾਡੇ ਕੋਲ ਸੀ ਰੌਜਰ ਨਾਮ ਦਾ ਡੌਗ ਸੀਗਾ ਬਹੁਤ ਫ